ਸਤਿਕਾਰਿਤ ਸਾਹਿਤਿਕ ਦੋਸਤੋ, ਬਹੁਤ ਬਹੁਤ ਸਤਿਕਾਰ, ਆਦਾਬ, ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਬਹੁਤ ਹੀ ਸਤਿਕਾਰਿਤ Gurinder Kalsi ਜੀ ਦੇ ਖੂਬਸੂਰਤ ਆਦੇਸ਼ਾਂ ਮੁਤਾਬਕ ਸਤਨਾਮ ਕੌਰ ਚੌਹਾਨ ਜੀ ਦੀ ਇੱਕ ਭਾਵਪੂਰਤ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਦੀ ਖੁਸ਼ੀ ਹਾਸਲ ਕਰ ਰਿਹਾ ਹਾਂ। ਕਵਿਤਾ ਦਾ ਨਾਂ ਹੈ ਅੱਜ ਕੱਲ੍ਹ। ਅੱਜ ਕੱਲ੍ਹ ਪੌਣਾਂ ਬਹੁਤ ਮਤਲਬੀ ਹੋਈਆਂ ਨੇ, ਸੁਣ ਫਰਿਆਦਾਂ ਦਿਲ ਨੂੰ ਨਾ ਪਿਘਲਾਇਆ ਕਰ। ਚਾਰ ਚੁਫੇਰੇ ਫੈਲੀ ਦਹਿਸ਼ਤ ਚਿੱਟੇ ਦੀ, ਦੁੱਧ ਮੱਖਣਾ ਨਾਲ ਪਾਲੇ ਪੁੱਤਰਾਂ ਨੂੰ ਸਮਝਾਇਆ ਕਰ। ਜੇ ਕੋਈ ਆਖੇ ਮੈਂ ਤੇਰੀ ਹਾਂ, ਮੈਂ ਤੇਰੀ ਹਾਂ, ਐਵੇਂ ਨਾ ਮਿੱਠੀਆਂ ਫੋਕੀਆਂ ਗੱਲਾਂ 'ਚ ਆ ਜਾਇਆ ਕਰ। ਮਾਣ ਨਾ ਕਰੀਏ ਹੁਸਨ ਜਵਾਨੀ ਪੈਸੇ ਦਾ, ਮਾਣ ਨਾ ਕਰੀਏ ਹੁਸਨ ਜਵਾਨੀ ਪੈਸੇ ਦਾ, ਆਖਰ ਇਹਨਾਂ ਵਾਂਗ ਕਾਗਜ਼ਾਂ ਉੱਡ ਜਾਣਾ। ਖੜ੍ਹੇ ਖੜ੍ਹੇ ਤਾਂ ਪਾਣੀ ਵੀ ਸੁੱਕ ਜਾਂਦੇ ਨੇ, ਕਦੇ ਕਦੇ ਵਾਂਗ ਬੱਦਲਾਂ ਦੇ ਵਰ ਜਾਇਆ ਕਰ। ਉਦੋਂ ਖਿੜ ਜਾਂਦੇ ਨੇ ਫੁੱਲ ਗੁਲਾਬੀ ਦਿਲ ਵਿੱਚ ਵੀ। ਪੜ੍ਹ ਕੇ ਰਚਨਾ ਪਿਓ ਵਰਗਾ ਕੋਈ ਜਿਉਂਦੀ ਰਹਿ ਕਹਿ ਜਾਂਦਾ ਹੈ। ਅੱਜ ਕੱਲ੍ਹ ਪੌਣਾਂ ਬਹੁਤ ਮਤਲਬੀ ਹੋਈਆਂ ਨੇ, ਸੁਣ ਫਰਿਆਦਾਂ ਦਿਲ ਨੂੰ ਨਾ ਪਿਘਲਾਇਆ ਕਰ। ਸਤਿਕਾਰਿਤ ਦੋਸਤੋ, Satnam Chauhan ਜੀ ਵੱਲੋਂ ਰਚਿਤ ਪੁਸਤਕਾਂ ਦੇ ਨਾਂ ਹਨ ਸਮਰਪਣ, ਤੂੰ ਆ ਜਾਈਂ, ਕਹੋ ਤਿਤਲੀਆਂ ਨੂੰ। ਇਹ ਉਹਨਾਂ ਦੀਆਂ ਕਵਿਤਾਵਾਂ ਨਾਲ ਸੰਬੰਧਿਤ ਪੁਸਤਕਾਂ ਦੇ ਨਾਂ ਹਨ। ਇੱਕ ਪੁਸਤਕ ਨੂੰ ਉਹਨਾਂ ਨੇ ਆਪਣੀ ਪੰਜਾਬੀ ਕਵਿਤਾਵਾਂ ਨੂੰ ਹਿੰਦੀ ਵਿੱਚ ਵੀ ਅਨੁਵਾਦ ਕਰਵਾਇਆ ਹੈ। ਉਸ ਕਾ ਸ਼ੀਰਸ਼ਕ ਹੈ ਜੁਗਨੂਓਂ ਕੋ ਸਾਥ ਰੱਖਣਾ। ਸੋ ਦੋਸਤੋ, ਆਪ ਜੀ ਦਾ ਇਸ ਚੈਨਲ ਨਾਲ ਪਿਆਰ ਮੁਹੱਬਤ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।